ਗਾਇਸ, ਕੀ ਹਾਲ ਚਾਲ? ਆਪਾਂ ਉੱਠ ਕੇ ਆ ਗਏ ਗੁਰਦੁਆਰਾ ਸਾਹਿਬ ਤੇ ਧੁੰਦ ਅੱਜ ਫੇਰ ਬਹੁਤ ਪੈ ਗਈ ਤੇ ਤੁਹਾਨੂੰ ਦਰਸ਼ਨ ਕਰਾਉਂਦੇ, ਨਾਲੇ ਚੱਲਦੇ ਅੰਦਰ ਦਰਸ਼ਨ ਕਰਦੇ ਗੁਰਦੁਆਰਾ ਸਾਹਿਬ ਦੇ। ਚਲੋ ਜੀ, ਦੇਖੋ ਗਾਇਸ, ਧੁੰਦ ਬਹੁਤ ਪੈ ਗਈ ਤੇ ਆਪਾਂ ਐਂਟਰ ਚਲੇ ਗੁਰਦੁਆਰਾ ਸਾਹਿਬ ਦੇ ਵਿੱਚ। ਚਲੋ ਜੀ, ਅੰਦਰ ਚੱਲ ਕੇ ਦਰਸ਼ਨ ਕਰਦੇ, ਨਾਲੇ ਤੁਹਾਨੂੰ ਵੀ ਕਰਾਉਂਦੇ ਆ।
ਵਿਕਰਾਲ ਨਾਨਕ ਅੜ ਪ੍ਰਭ ਦਿਆਲ। ਕਰਤੂਤ ਪਸੂ ਕੀ ਮਾਨਸ ਜਾਤ, ਰੂਪ ਨਗਰੀ ਰਾਤ।
ਗਾਇਸ, ਤਰੇਲ ਵਾਂਗੂ ਪਾਣੀ ਡਿੱਗਦਾ ਜੇ ਧੁੰਦ ਦਾ, ਇੰਨਾ ਪਾਣੀ ਡਿੱਗਦਾ ਨਾ ਮੂੰਹ ਤੇ ਤੁਰੇ ਤੁਰੇ ਜਾਂਦੇ ਐਂ ਲੱਗਦਾ ਜਿੱਦਾਂ ਮੀਂਹ ਆਉਣ ਡਿਆ ਹੁੰਦਾ ਛੋਟਾ ਛੋਟਾ।
ਛਪਸ ਨਹੀਂ ਕਿਛ ਕਰੈ
ਸਹੀ ਗੱਲ ਆ। ਆਹ ਕਬੂਤਰ ਬੈਠੇ ਸਾਰੇ ਇੱਥੇ, ਘੋਂਸਲੇ ਜਿਹੇ ਬਣਾਏ ਨਾ ਆਪਣੇ, ਉੱਥੇ ਵਿੱਥ ਜਿਹੀ ਆ ਨਾ, ਮਤਲਬ ਉੱਥੇ ਥਾਂ ਹੈਗਾ, ਉੱਥੇ ਰਹਿ ਲੈਂਦੇ।
ਰਤਨ ਕਰੇ
ਆਪਾਂ ਸੁੱਖ ਆਸਣ ਸਾਹਿਬ ਇੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਵਿਰਾਜਮਾਨ ਹੁੰਦੇ ਨੇ। ਇੱਧਰ ਵੇਖੋ,
ਜੋ
ਹੁਣ ਚੱਲਦੇ ਅੰਦਰ। ਗਾਇਸ, ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ ਵਾ।
ਨਾਨਕ
ਆਪਾਂ ਆ ਗਏ ਅੰਦਰ।
ਤੂੰ ਮਾਤ ਤੇਰੇ ਤੂੰ ਏਕ ਕਾਮਾ ਸੋ ਤੇਰੇ ਕੋਈ ਨ ਜਾਣੈ ਤੁਮਰਾ ਅੰਤ। ਉੱਚੇ ਦੀ ਉੱਚਾ ਤੁਮੰਤ ਸਰਬ ਸਮਗਰੀ ਤੁਮਰੇ ਸੂਤਰਧਾਰੀ ਨਹੀਂ ਮੇਰੇ ਸੋ ਆਗਿਆਕਾਰੀ। ਤੁਮਰੀ ਪਾਪ ਜਿਸ ਜਨ ਆਪਣਾ ਹੁਕਮ ਬਣਾਇਆ, ਸਭ ਨਾਨਕ ਤਨ ਪਾਇਆ।
ਗਾਇਸ, ਚਲੋ ਪਰਿਕਰਮਾ ਕਰਦੇ ਹਾਂ। ਆਪਣੇ ਦਾਦੀ ਵੀ ਆ ਗਏ ਅੱਜ।
ਅਗਣਤ ਸਾਧੂ ਆਪਣੀ ਦੇ ਰਾਸ, ਸਾਖ ਵੀਰ ਬਦਲ ਉਲਾਸ। ਆਪਣੀ ਮਾਨ ਕੁਸੁਮਾ ਹੋਇ ਸਾਧੂ ਦੇ ਅਗਿਆਨੀ ਰੋਸ ਕਰੇ।
ਆਪ ਮੇਰਾ ਭਰਾ ਵੱਟ ਕੱਢ ਰਿਹਾ ਹੈ।
ਆਪਣੀ ਬੁੱਧੀ ਆਪ ਨਹੀਂ ਹੋਵੇ, ਬਹੁ ਰਸ ਕਾ ਵਿਸ਼ਵਾਸ ਨ ਹੋਵੇ। ਜਿਸ ਕੀ ਜਸ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮੰਨ ਨਾਥੇ। ਤੁਸਤੇ ਜੋਬਨ ਕਰੇ ਕਾਲ। ਨਾਨਕ ਸਾਹਿਬ ਸਦਾ ਦਿਆਲ ਭਾਗ ਮਾਇਆ ਕੀ ਰੀਤ, ਸਰਬ ਰੋਗ ਜਾਣ ਮੀਤ। ਬਿਰਖੀ ਸ਼ਾਇ ਸਿਮਰਨ ਗਾਵੇ, ਹੋਣ ਸਹਿ ਮਨ ਪਛਤਾਵੇ। ਜੋ ਦੀਸੈ ਸੋ ਚਾਲਨਹਾਰ, ਜੋ ਸੁਣੇ ਸੋ ਧਿਆਨ।
ਗਾਇਸ, ਆਪਾਂ ਚੱਲਦੇ ਹਾਂ ਭੋਰਾ ਸਾਹਿਬ ਚ।
ਰਾਮ ਕੀ ਰੀਤ ਸੁਖਦਾਈ, ਹਰ ਜਪਾ ਨਾਮ ਸਰਾਪ ਪਈ ਲਾਇ। ਮਿਥਿਆ ਧਨ ਦਾਨ ਦਾਨ ਸਮਾਇਆ, ਮਿਥਿਆ ਭੂਮਿ ਦੁਖਾ ਮਾਇਆ। ਮਿਥਿਆ ਵਜਨ ਕਰਨਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਮਿਥਿਆ ਰਤ ਹਸੀ ਅਸੁ ਅਵਤਰਾ, ਮਿਥਿਆ ਰਤ ਮਾਰ ਬੇਖਸਤਾ।
ਆ ਮੇਰਾ ਮੰਜਾ ਫੇਰਦੇ ਭੋਰਾ ਸਾਹਿਬ।
ਮਿਥਿਆ ਕ੍ਰੋਧ ਮੋਹ ਮਿਥਿਆ ਰਤ ਭਗਤ ਸਾਧ ਕੀ ਸਰਣ। ਨਾਨਕ
ਹਾਂ, ਸਿੱਧਰ ਵੇਖਾਂ, ਆਹ ਨਵੀਂ ਫੋਟੋ ਆਈ ਆ ਲਾਈਟ ਵਾਲੀ। ਤੇ ਆਹ ਤੇ ਪਹਿਲਾਂ ਤੁਸੀਂ ਉਹ ਇੱਥੇ ਵੀ ਮਤਲਬ ਕਿ ਜੋਤ ਤੇ ਲਿਖਿਆ ਵਾ, ਉੱਤੇ ਵੀ ਲਿਖਿਆ ਇੱਧਰ ਥੱਲੇ। ਤੇ ਆਪਣਾ ਭੋਰਾ ਸਾਹਿਬ ਭੋਰਾ ਸਾਹਿਬ ਆ। ਤੇ ਚਲੋ, ਬਾਕੀ ਵਲੋਗ ਆਪਾਂ ਸਵੇਰੇ ਬਣਾਉਣੇ। ਤੇ ਮਾਘੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਗਾਇਸ, ਅੱਜ ਦਾ ਫਰਮਾਨ। ਚਲੋ ਜੀ ਗਾਇਸ, ਬਾਕੀ ਵਲੋਗ ਸਵੇਰੇ ਸਵੇਰੇ ਕੰਟੀਨਿਊ ਕਰਾਂਗੇ। ਹੈਲੋ ਗਾਇਸ, ਹੋ ਗਈ ਸਵੇਰ ਤੇ ਆਪਾਂ ਉੱਠ ਗਏ। ਆਪਾਂ ਜਾਣਾ ਹੁਣ ਟਿਊਸ਼ਨ ਬਾਰਾਂ ਵਜੇ। ਤੇ ਆਪਾਂ ਰੋਟੀ ਖਾਣ ਲੱਗੇ, ਟਾਈਮ ਵੀ ਸਾਢੇ ਗਿਆਰਾਂ ਹੋ ਗਏ ਵਾ। ਤੇ ਰੋਟੀ ਖਾ ਕੇ ਤੇ ਚੱਲਦੇ ਟਿਊਸ਼ਨ ਤੇ। ਯਾਨੀ ਕਿ ਆਪਾਂ ਦੋ ਵਜੇ ਟਿਊਸ਼ਨ ਤੋਂ ਆਵਾਂਗੇ। ਤੇ ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਅੱਜ ਦੇ ਦਿਨ ਮਾਘ ਦਾ ਮਹੀਨਾ ਚੜ੍ਹਿਆ ਵਾ ਤੇ ਚਾਲੀ ਮੁਕਤੇ ਬਾਬਾ ਜੀ ਨੇ ਅੱਜ ਜਿਹੜਾ ਬਦਾਵਾ ਸੀ, ਭਾਈ ਮਾਨ ਸਿੰਘ ਜੀ ਨੇ ਕਿਹਾ ਸੀ, ਤੁਹਾਡੀ ਧੂੜ ਮਸਤ ਗੁਰੂ ਜੀ ਬਦਾਵਾ ਪਾੜ ਦਿਓ, ਤੁਹਾਡੀ ਧੂੜ ਮਸਤਕ ਨਾਲ ਲਾਉਣਾ ਆ, ਮਤਲਬ ਧੂੜ ਮੱਥੇ ਤੇ ਲਾਉਣਾ ਆ। ਤੇ ਅੱਜ ਚਾਲੀ ਮੁਕਤਿਆਂ ਦੀ ਸ਼ਹੀਦੀ ਆ। ਅੱਜ ਮਾਘ ਦਾ ਪਹਿਲਾ ਦਿਨ ਹੈ, ਤਾਂ ਮਾਘੀ ਦੇ ਤਿਉਹਾਰ ਨਾਲ ਇਹਨੂੰ ਮਨਾਇਆ ਜਾਂਦਾ ਵਾ। ਚਲੋ, ਬਾਕੀ ਵਲੋਗ ਆਪਾਂ ਬਣਾਵਾਂਗੇ ਟਿਊਸ਼ਨ ਤੋਂ ਆਣ ਕੇ। ਕੋ ਮੇਰੇ ਮਾਮੂ ਦਾ ਮੁੰਡਾ ਆਇਆ ਆ ਵੇਖੋ।
ਰੋਬਲੌਕਸ ਖੇਡਦਾ।
ਹਾਂ, ਖੇਡਦੇ ਆ।
ਹਾਂ।
ਇਧਰ ਵੇਖੋ, ਆਪਾਂ ਖਾਣ ਲੱਗੇ ਰੋਟੀ ਸਾਗ ਨਾਲ। ਇਹ ਸਾਗ ਚ ਗਾਇਸ ਦਹੀਂ ਪਾ ਕੇ ਖਾਂਦਾ ਜੇ, ਨਾਲ ਖੰਡ। ਗਾਇਸ, ਆਪਾਂ ਆ ਗਏ ਟਿਊਸ਼ਨ ਤੇ ਫ੍ਰੀ ਚ ਬਸ ਤੇ ਭੂਆ ਨਹੀਂ ਆਏ ਸੀ। ਤੇ ਗਾਇਸ, ਭੂਆ ਮੇਰੀ, ਭਰਾ, ਭੈਣ ਤੇ ਉਹ ਫੁੱਫੂ, ਉਧਰ ਦਾਦੀ ਆ ਤੇ ਉਹ ਮੰਮਾ
ਇੱਧਰ ਵੀ ਖਾਣਾ।
ਤੇ ਉਹ ਗਾਇਸ ਭਰਾ। ਹਾਂ,
ਭਰਾ ਵੀ ਗੰਢੇ ਲਾਉਣ ਡਿਆ ਉੱਤੋਂ ਵੇ।
ਉਹ ਵੀ ਭਾਈ ਬਾਹਰ ਧੁੱਪ ਲੱਗ ਗਈ ਗਾਇਸ। ਤੂੰ ਵੀ ਖਾ ਲਾ ਮੋਟੂ। ਵੇਖੋ, ਉਹ ਅੱਗ ਬਾਲ ਰਹੇ, ਧੂੰਆਂ ਜਿਹਾ ਆ ਗਿਆ, ਬਸ ਬਲ ਜਾਣੀ।
ਆ ਕਹਿ ਮੇਰਾ ਉਹ ਫੈਨਸ ਆ, ਮੇਰੇ ਨਾਲ ਗੱਲ ਕਰਨ ਦੇ ਇੰਗਲੈਂਡ ਤੋਂ।
ਆ ਵੇਖੋ ਗਾਇਸ, ਇੰਗਲੈਂਡ ਤੋਂ ਫੈਨ ਆ।
ਮੇਰੇ ਫੈਨਸ।
ਆਹ
ਆਪਣੀ ਲਾਡੀ ਮੰਮੀ।
ਬੱਲ ਸੁੱਤਾ ਨਾ ਤੇ ਉਹਦੀ ਗੱਲ ਕਰਾਉਣੀ।
ਗੁੱਡੂ, क्या कर रही है तू? हाँ देखो गाइस, ਮੇਰੀ ਭੈਣ ਦਾ ਪਰਸ ਦਿਖਾਈ। अबे दिखा देना ਗੰਦੀ ਬੱਚੀ। ਆਪਣੀ ਭੂਆ।
ਗੰਦੀ ਗੱਲ ਲੱਗ ਰਹੀ ਹੈ ਮੰਮੀ, ਗੰਦੀ।
ਗਾਇਸ, ਵੇਖ ਲਓ, ਆਪਣੀ ਮੰਮੀ ਨੂੰ ਗੰਦੀ ਕਹਿ ਰਹੀ ਹੈ। ਤੇ ਆਪਾਂ ਖੇਡਦੇ ਹਾਂ ਹੁਣ ਫੁੱਟਬਾਲ। ਆਹ ਵੇਖੋ ਗਾਇਸ, ਇਹਦਾ ਪਰਸ
ਕਲਰ ਇਹੋ ਨਹੀਂ ਇਹਦਾ।
ਕਾਲੋ ਦਾ, ਮੋਟੀ ਜੀ ਦਾ।
ਪਰਸ ਮੈਂ ਨਜ਼ਰ ਇੱਥੇ ਰੱਖ ਚੱਲੀ।
ਨੂੰਹ ਸੱਸ ਨੇ ਵੀ ਬਣਾ ਕੇ ਲਿਆਉਣੇ ਇਕੱਠੇ, ਇਹਨਾਂ ਨਾਲ ਪਾਇਆ ਕਰਨੇ ਆ।
ਚਲੋ ਤੇ ਫੁੱਟਬਾਲ ਇਹਦੇ ਨਾਲ ਤੇ ਆਪਣੇ ਭਰਾ ਨਾਲ ਨਵਾਬ ਨਾਲ, ਜਿਹੜਾ ਵਿਚਾਰਾ ਅੱਗ ਬਾਲ ਰਿਹਾ ਹੈ, ਧੂੰਆਂ ਧੂੰਆਂ ਹੋਇਆ ਪਿਆ ਹੈ। ਗਾਇਸ, ਇਹੋ ਹੀ ਜੇ ਜਿਹੜਾ
ਦਹੀਂ ਚ ਸਾਗ ਪਾ ਕੇ ਖਾਂਦਾ ਸੀ।
ਗਾਇਸ, ਸੁਣ ਲਿਆ ਜੇ, ਦਹੀਂ ਚ ਸਾਗ ਪਾ ਕੇ ਖਾਂਦਾ ਜੇ, ਨਾਲ ਗੰਢ ਤੇ ਨਾਲ ਮੱਖਣੀ। ਗਾਇਸ, ਹੁਣ ਮੈਨੂੰ ਇਹ ਮਾਰਨੇ ਕੇ ਲਈ ਦੌੜ ਰਹਾ ਹੈ ਮੰਮਾ। ਗਾਇਸ, ਛੋਟੀ ਗਾਇਸ, ਇਹ ਵੇਲੋ, ਸਾਗ ਚ ਦਹੀਂ ਪਾ ਕੇ ਖਾਂਦਾ, ਨਾਲ ਖੰਡ ਤੇ ਨਾਲ ਮੱਖਣੀ। ਚਲੋ ਗਾਇਸ, ਬਾਕੀ ਵਲੌਗ ਬਾਅਦ ਚ ਬਣਾਉਂਦੇ ਹਾਂ। ਦੇਖੋ, ਮੈਂ, ਮੇਰਾ ਵੱਡਾ ਭਰਾ ਤੇ ਆ ਇਹ ਆਪਣੇ ਤੇ ਆ ਅਸੀਂ ਪੱਠੇ ਵੱਢਣ।
ਮੈਂ ਤੇਰਾ ਵੱਡਾ ਭਰਾ।
ਇੱਧਰ ਵੇਖੋ, ਤੇ ਆਹ ਲੱਗੀ ਕਣਕ, ਆਹ ਲੱਗਾ ਸਾਗ ਤੇ ਕਿਤੇ ਸ਼ਲਗਮ ਵੀ ਲੱਗੇ, ਉੱਧਰ ਸ਼ਲਗਮ ਆ। ਤੇ ਗਾਇਸ, ਇੱਧਰ ਵੇਖੋ। ਚਲੋ ਇਹਨੂੰ ਵੱਢ ਕੇ ਤੇ ਦੇਖੋ, ਹਾਂ ਵੇਖੋ ਖਾਲ ਸਾਹਮਣੇ ਗੁਰਦੁਆਰਾ ਸਾਹਿਬ। ਚਲੋ ਚੱਲਦੇ ਆਂ ਵਢਾ ਕੇ ਵੱਢ ਕੇ ਪੱਠੇ ਦੇ ਘਰੇ। ਚਲੋ ਚੱਲੇ ਘਰੇ। ਆ ਉੱਥੇ ਭੂਆ ਫੁੱਫੂ ਖਲੋਤੇ, ਨਾਲ ਮੇਰੀ ਭੈਣ ਖਲੋਤੀ ਆ। ਦੇਖੋ ਗਾਇਸ, ਮੇਰੀ ਭੈਣ ਆ ਵੇਖੋ। ਆਪਾਂ ਆ ਵਢਾ ਲਿਆਂਦੇ ਪੱਠੇ, ਮਗਰ ਮੇਰਾ ਆਉਣ ਡਿਆ ਭਰਾ। ਆ ਵੇਖੋ ਮੇਰੀ ਭੈਣ ਕੀ ਕਰਦੀ ਜੇ ਪਾਟੋ। ਫੁੱਫੂ ਤੇ ਨਦੂ ਖਲੋਤਾ।
ਕੀ ਹੋਇਆ? ਕੀ ਲੈਣੀ ਹੈ?
ਫੂਲ ਖਤਮ ਹੋ ਗਏ ਆ।
ਖਤਮ ਹੋ ਗਈ ਹੈ।
अच्छा, बाबा वाला लेके आए हो। ये रही गुड्डू हमारी। ਮੈਂ ਜਦ ਟਿਊਸ਼ਨ ਗਿਆ ਸੀ ਤਦ ਮਾਘੀ ਵਾਲੇ ਦਿਨ ਸਾਰੇ ਸੰਗਤ ਜਿਹੜੀ ਆਪਣੇ ਪਿੰਡ ਦੀ, ਉਹ ਸਾਰੀ ਸੰਗਤ ਪ੍ਰਸ਼ਾਦ ਬਣਾ ਕੇ ਲਿਆਂਦੀ ਤੁਹਾਨੂੰ ਜਾਗੋ ਸ਼ਹੀਦ ਜੀ ਤੇ ਤੇ ਉਸ ਉਹ ਵੀਡੀਓ ਮੇਰੇ ਮੰਮਾ ਉਹਨਾਂ ਨੇ ਬਣਾਈ ਸੀ ਤੇ ਉਹਦੇ ਵਿੱਚ ਮੈਂ ਕੁਛ ਨਹੀਂ ਬੋਲਿਆ ਤੇ ਉਹ ਕਲਿੱਪ ਮੈਂ ਲਾ ਦਿੰਦਾ ਤੇ ਤੁਸੀਂ ਦਰਸ਼ਨ ਕਰ ਲਿਓ।
ਚੱਲ ਵੇ ਵੇਖ ਲਈਏ, ਚੱਲ ਘਰ ਨੂੰ, ਨਹਾਤਾ ਨੂਤਾ ਹੈ ਨਹੀਂ। ਚੱਲ ਘਰ ਨੂੰ।
ਅੱਜ ਦੇ ਵਲੌਗ 'ਚ ਇੰਨਾ ਹੀ। ਬਾਏ ਜੀ।